ਦੋਸਤੋ, ਮੈਂ ਨਾ ਮੇਰੇ ਹਿਸਾਬ ਨਾਲ ਪੂਰੇ ਨਾ ਮਹੀਨੇ ਬਾਅਦ ਨਾ ਆਹ ਨੇਲ ਪੇਂਟ ਲਾਇਆ ਹੈ। ਆਹ ਦੇਖੋ, ਬੜੇ ਚਾਵਾਂ ਨਾਲ ਮੈਂ ਰੰਗ ਕੱਢਿਆ ਅਨੀਅਨ ਸ਼ੇਡ ਹੈ, ਤੇ ਬੜਾ ਇਹਨੂੰ ਕਮਰੇ ਵਿੱਚ ਬਹਿ ਕੇ ਮੈਂ ਸੁਕਾਇਆ ਸਕੂਇਆ, ਤੇ ਮੈਂ ਚਲੋ ਹੁਣ ਰੋਟੀ ਰਾਟੀ ਬਣਾ ਲਈਏ। ਤੇ ਜਿੱਦਾਂ ਹੀ ਆਈ ਆ ਰਸੋਈ 'ਚ, ਭਾਂਡਿਆਂ ਦਾ ਢੇਰ ਲੱਗਾ ਪਿਆ। ਤੁਸੀਂ ਕਹਿੰਦੇ ਹੋਣੇ ਝੂਠ ਬੋਲਦੀ। ਆਹ ਵੇਖੋ, ਆਹ ਵੇਖੋ, ਆਹ ਹੁਣੇ ਮਾਂਜ ਕੇ ਹਟੀ ਆ, ਹਲੇ ਧੋਣੇ ਬਾਕੀ ਆ। ਇਹ ਦੁੱਖ ਖਤਮ ਕਿਉਂ ਨਹੀਂ ਹੁੰਦਾ? ਭਾਂਡੇ ਕਿਉਂ ਨਹੀਂ ਖਤਮ ਹੁੰਦੇ? ਮੈਨੂੰ ਸਮਝ ਨਹੀਂ ਲੱਗਦੀ। ਜਦੋਂ ਮੈਂ ਉੱਠਦੀ ਹਾਂ, ਮੱਥੇ ਭਾਂਡੇ ਲੱਗਦੇ ਆ। ਜੇ ਮੈਂ ਸੌਂਨੀ ਆ ਤਦ ਭਾਂਡੇ, ਖਾਓ ਤਾਂ ਭਾਂਡੇ। ਭਾਂਡੇ ਖਤਮ ਕਿਉਂ ਨਹੀਂ ਹੁੰਦੇ? ਹੁਣ ਫੇਰ ਭਾਂਡੇ ਮਾਂਜਣ ਦੀ। ਮੇਰੇ ਤੇ ਸੱਚੀ ਨੇਲ ਪੇਂਟ ਮੇਰੀ ਕਿੱਥੇ ਸਵੇਰ ਤੱਕ ਤੇ ਸਾਰੀ ਉੱਡ ਜਾਣੀ ਆ। ਰੋਟੀ ਖਾਣ ਤੋਂ ਬਾਅਦ ਫੇਰ ਭਾਂਡੇ ਮਾਂਜਣੇ ਆ। ਇਹ ਹਲੇ ਸ਼ਾਮ ਦੇ ਮਾਂਜਦੀ ਪਈ ਆ। ਸਮਝ ਨਹੀਂ ਲੱਗਦੀ, ਮੈਂ ਤੇ ਸੱਚੀ ਭਾਂਡਿਆਂ ਤੋਂ ਹੀ ਦੁਖੀ ਹੋ ਗਈ ਹੋਈ ਹਾਂ। ਬੜਾ ਵੱਡਾ ਦੁੱਖ ਜਿਹਾ, ਬੜਾ ਵੱਡਾ ਦੁੱਖ, ਬਹੁਤ ਵੱਡਾ ਦੁੱਖ ਹੈ। ਖਤਮ ਨਹੀਂ ਹੁੰਦੇ ਭਾਂਡੇ, ਖਤਮ ਹੀ ਨਹੀਂ ਹੁੰਦੇ। ਇੱਕ ਦਿਨ ਮੈਂ ਖਤਮ ਹੋ ਜਾਣਾ, ਲੇਕਿਨ ਆਹ ਭਾਂਡੇ ਨਹੀਂ ਖਤਮ ਹੋਣੇ ਸੱਚੀ। ਧੋ ਲਵਾਂ ਹੁਣ ਫਿਰ।